ਧੀ ਰਾਣੀ ਦਾ ਵਿਆਹ ਹੈ, ਪਰ ਹਾਲਾਤ ਬਦ ਤੋਂ ਬਦਤਰ ਨੇ ਪਰਿਵਾਰ ਦੇ। ਨਾ ਤਾਂ ਇਸ ਪਰਿਵਾਰ ਦੇ ਵਿੱਚ ਵਿਆਹ ਵਾਲਾ ਮਾਹੌਲ ਹੈ, ਨਾ ਲੜੀਆਂ ਲਾਈਆਂ ਤੇ ਨਾ ਲਾਏ ਨੇ ਹਲਵਾਈ। ਤੇ ਧੀ ਜਿਹੜੀ ਨੇ ਹੱਥ ਦੇ ਵਿੱਚ ਵਿਆਹ ਵਾਲਾ ਸੱਦਾ ਪੱਤਰ ਜ਼ਰੂਰ ਫੜ ਕੇ ਬੈਠੇ ਹੋਏ ਨਜ਼ਰ ਆ ਰਹੇ ਨੇ। ਇਸ ਪਰਿਵਾਰ ਦੇ ਮੋਢੀ ਦੀ, ਯਾਨੀ ਕਿ ਧੀ ਦੇ ਪਿਤਾ ਜੀ ਦੀ ਮੌਤ ਹੋ ਗਈ ਹੈ ਤੇ ਭਰਾ ਜਿਹੜਾ ਜ਼ਰੂਰ ਅਪਾਹਿਜ ਹੋ ਗਿਆ ਐਕਸੀਡੈਂਟ ਤੋਂ ਬਾਅਦ। ਤੇ 5 ਮਾਰਚ ਨੂੰ ਵਿਆਹ ਹੈ ਤੇ ਵਿਆਹ ਦੇ ਵਿੱਚ ਦਿਨ ਰਹਿੰਦੇ ਸਿਰਫ ਦੋ, ਤੇ ਦੋ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਤਿਆਰੀਆਂ ਹੋਣ ਵਾਲੀਆਂ ਨੇ। ਸਿਰਫ ਵਰੀ ਦੇ ਦੋ ਸੂਟ ਬਣਾਏ ਨੇ, ਤਾਂ ਇਹ ਜਿਹੜੇ ਸੂਟ ਨੇ ਵਰੀ ਦੇ ਬਣਾਏ ਨੇ। ਤਾਂ ਬਹੁਤ ਸਾਰੀਆਂ ਰੀਤੀ ਰਿਵਾਜ ਹੁੰਦੇ ਨੇ, ਬਹੁਤ ਸਾਰੀਆਂ ਤਿਆਰੀਆਂ ਨੇ, ਪਰ ਇਹ ਦਿਨ ਦੋਵਾਂ ਦੇ ਵਿੱਚ ਤਿਆਰੀਆਂ ਨਹੀਂ ਹੋ ਪਾਉਣੀਆਂ ਜਿੰਨਾ ਚਿਰ ਤੁਸੀਂ NRI ਭਰਾਵਾਂ ਨੇ ਜਾਂ ਦਾਨੀ ਸੱਜਣਾ ਨੇ ਇਸ ਪਰਿਵਾਰ ਦੀ ਬਾਂਹ ਨਾ ਫੜੀ। ਕਿੰਨੀ ਤਰੀਕ ਨੂੰ ਵਿਆਹ ਫਿਰ?
ਸਵੇਰੇ ਸਗਨ, ਪਰਸੋਂ ਬਰਾਤ ਹੈ।
ਦੋ ਦਿਨ ਹੀ ਰਹਿੰਦੇ ਵਿਆਹ ਦੇ। ਪਰ ਬੜੀਆਂ ਤਿਆਰੀਆਂ ਦੀ ਲੋੜ ਹੁੰਦੀ ਹੈ ਬੜੀਆਂ, ਪਰ ਤਿਆਰੀ ਨਜ਼ਰ ਨਹੀਂ ਆ ਰਹੀ। ਕਿਉਂ ਨਹੀਂ ਹੋਈਆਂ ਤਿਆਰੀਆਂ?
ਸਾਰੀ ਰਾਤ ਕੱਲ੍ਹ ਨੀਂਦ ਹੀ ਨਹੀਂ ਆਈ ਟੈਨਸ਼ਨ ਨਾਲ, ਪੈਸੇ ਕੇ ਬੱਲੇ, ਸਾਰੇ ਪੁੱਛਦੇ ਕੋਈ ਨਹੀਂ ਹਲੇ ਦੇਣ।
ਤੁਹਾਡੇ ਪਿਤਾ ਜੀ ਬਾਰੇ ਜਾਣਨਾ ਚਾਹੁੰਦੇ ਆ। ਪਿਤਾ ਜੀ ਨਜ਼ਰ ਨਹੀਂ ਆ ਰਹੇ, ਭਰਾ ਨਜ਼ਰ ਆ ਰਿਹਾ, ਮਾਂ ਨਜ਼ਰ ਆ ਰਹੀ ਹੈ, ਤੇ ਪਿਤਾ ਜੀ ਤੁਹਾਡੇ ਕਿੱਥੇ?
ਮੇਰੇ ਪਿਤਾ ਦੀ, ਮੇਰੇ ਡੈਡੀ ਦੀ ਡੈਥ ਹੋ ਗਈ ਹੋਈ ਹੈ। ਹਾਂਜੀ, ਤੇ ਮੇਰਾ ਭਰਾ ਇਕੱਲਾ ਇਕੱਲਾ ਬਸ ਤੇ ਮੇਰੀ ਮਾਂ ਹੈ।
ਪਰ ਜਿਸ ਧੀ ਦਾ ਵਿਆਹ ਹੁੰਦਾ ਨਾ, ਉਹਦੇ ਚਿਹਰੇ ਤੇ ਬਹੁਤ ਨੂਰ ਹੁੰਦਾ ਹੈ। ਪਰ ਤੁਹਾਡੇ ਚਿਹਰੇ ਤੇ ਉਦਾਸੀ ਨਜ਼ਰ ਆ ਰਹੀ ਹੈ ਜਾਂ ਅੱਥਰੂ ਨਜ਼ਰ ਆ ਰਹੇ ਨੇ ਮੈਨੂੰ, ਤਾਂ ਨੂਰ ਤਾਂ ਨਜ਼ਰ ਨਹੀਂ ਆ ਰਿਹਾ, ਉਹ ਚਿਹਰੇ ਵਾਲੀ ਰੌਣਕ ਨਜ਼ਰ ਨਹੀਂ ਆ ਰਹੀ।
ਹਾਂਜੀ।
ਤੇ ਪੈਸਾ ਕੋਲ ਨਹੀਂ ਹੈਗਾ ਤੇ ਸ਼ਗਨ ਵਿਹਾਰ ਕਾਹਦੇ ਹੋਣੇ ਧੀਆਂ ਦੇ?
ਮਾਤਾ ਜੀ, ਪੈਸੇ ਨਹੀਂ ਹੈ, ਪਰ ਰਿਸ਼ਤੇਦਾਰ ਵੀ ਨਹੀਂ ਨਜ਼ਰ ਆ ਰਹੇ ਮੈਨੂੰ। ਕੋਈ ਰਿਸ਼ਤੇਦਾਰਾਂ ਨੂੰ ਸੱਦਾ ਪੱਤਰ ਭੇਜੇ ਨਹੀਂ ਤੁਸੀਂ?
ਭੇਜੇ ਆ ਕਿ ਘਰੇ ਆਉਂਦਾ ਨਹੀਂ, ਉਹਨਾਂ ਆਖਣਾ ਘਰੇ ਸਾਡੇ ਕੋਲ ਮੰਗਣੇ ਹੀ ਆ ਇਹਨੇ, ਤਦ ਕਰਕੇ ਨਹੀਂ ਹੋਏ। ਸਾਡਾ ਕੋਈ ਨਹੀਂ ਹੈਗਾ, ਜਿਹੜਾ ਉਹ ਕਰਦੇ ਆ ਉਹ ਵੀ ਹਾਂ ਕਰਕੇ ਤੇ ਨਾ ਕਰ ਦਿੰਦੇ ਆ। ਸਾਨੂੰ ਪਤਾ ਜਿੱਦਾਂ ਸਾਡੇ ਨਾਲ ਹਾਲਤ ਹੋਣ ਡਈ।
ਕੀ ਬੀਤ ਰਹੀ ਹੈ ਹੁਣ ਦਿਲ ਦੇ ਉੱਤੇ? ਕਿਉਂਕਿ ਦਿਨ ਤਾਂ ਵਿਆਹ ਦੇ ਵਿੱਚ ਦੋ ਰਹਿੰਦੇ ਨੇ, ਕੀ ਬੀਤ ਰਹੀ ਹੈ ਮਨ ਤੇ?
ਮਨ ਤੇ ਇਹੋ ਹੀ ਆ ਵੀ ਪੈਸਾ ਧੇਲਾ ਹੋਵੇ ਤੇ ਆਪਣੇ ਤੇ ਸ਼ਗਨ ਲਾਉਣ ਜਾਣਾ ਸਵੇਰੇ।
On air ਚੈਨਲ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਸਿੰਘ ਲਾਲੀ। ਦੋਸਤੋ, ਅੱਜ ਅੰਮ੍ਰਿਤਸਰ ਦੇ ਪਿੰਡ ਸੁਲਤਾਨਵਿੰਡ ਪਹੁੰਚੇ ਹੋਏ ਹਾਂ, ਜਿੱਥੇ ਧੀ ਰਾਣੀ ਦਾ ਵਿਆਹ ਹੈ, ਪਰ ਹਾਲਾਤ ਬਦ ਤੋਂ ਬਦਤਰ ਨੇ ਪਰਿਵਾਰ ਦੇ। ਨਾ ਤਾਂ ਇਸ ਪਰਿਵਾਰ ਦੇ ਵਿੱਚ ਵਿਆਹ ਵਾਲਾ ਮਾਹੌਲ ਹੈ, ਨਾ ਲੜੀਆਂ ਲਾਈਆਂ ਤੇ ਨਾ ਲਾਏ ਨੇ ਹਲਵਾਈ। ਤਾਂ ਸਿਰਫ ਨਜ਼ਰ ਆ ਰਹੀ ਹੈ ਇਸ ਚਿਹਰਿਆਂ ਦੇ ਉੱਪਰ ਉਦਾਸੀ। ਮਾਂ, ਪੁੱਤ ਤੇ ਧੀ ਜਿਹੜੇ ਨੇ ਹੱਥ ਦੇ ਵਿੱਚ ਵਿਆਹ ਵਾਲਾ ਸੱਦਾ ਪੱਤਰ ਜ਼ਰੂਰ ਫੜ ਕੇ ਬੈਠੇ ਹੋਏ ਨਜ਼ਰ ਆ ਰਹੇ ਨੇ। ਇਸ ਪਰਿਵਾਰ ਦੇ ਮੋਢੀ ਦੀ, ਯਾਨੀ ਕਿ ਧੀ ਦੇ ਪਿਤਾ ਜੀ ਦੀ ਮੌਤ ਹੋ ਗਈ ਹੈ ਤੇ ਭਰਾ ਜਿਹੜਾ ਜ਼ਰੂਰ ਅਪਾਹਿਜ ਹੋ ਗਿਆ ਐਕਸੀਡੈਂਟ ਤੋਂ ਬਾਅਦ, ਇਹਦੇ ਅਪਾਹਿਜ ਹੋ ਗਿਆ ਵੀਰ। ਤਾਂ ਬੇਬਸ ਭਰਾ ਹੈ ਤਾਂ ਬੇਬਸ ਮਾਂ ਹੈ।
ਰੋਂਦੀ ਹੋਈ ਮਾਂ ਫਰਿਆਦ ਲਾ ਰਹੀ ਹੈ nri ਭਰਾਵਾਂ ਦੇ ਸਾਹਮਣੇ, ਦਾਨੀ ਸੱਜਣਾ ਦੇ ਸਾਹਮਣੇ, ਕਿਉਂਕਿ 5 ਮਾਰਚ ਨੂੰ ਵਿਆਹ ਹੈ ਤੇ ਵਿਆਹ ਦੇ ਵਿੱਚ ਦਿਨ ਰਹਿੰਦੇ ਸਿਰਫ ਦੋ, ਤੇ ਦੋ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਤਿਆਰੀਆਂ ਹੋਣ ਵਾਲੀਆਂ ਨੇ। ਸਿਰਫ ਵਰੀ ਦੇ ਦੋ ਸੂਟ ਬਣਾਏ ਨੇ, ਤਾਂ ਇਹ ਜਿਹੜੇ ਸੂਟ ਨੇ ਵਰੀ ਦੇ ਬਣਾਏ ਨੇ। ਤਾਂ ਬਹੁਤ ਸਾਰੀਆਂ ਰੀਤੀ ਰਿਵਾਜ ਹੁੰਦੇ ਨੇ, ਬਹੁਤ ਸਾਰੀਆਂ ਤਿਆਰੀਆਂ ਨੇ, ਪਰ ਇਹ ਦਿਨ ਦੋ ਦੇ ਵਿੱਚ ਤਿਆਰੀਆਂ ਨਹੀਂ ਹੋ ਪਾਉਣੀਆਂ ਜਿੰਨਾ ਚਿਰ ਤੁਸੀਂ nri ਭਰਾਵਾਂ ਨੇ ਜਾਂ ਦਾਨੀ ਸੱਜਣਾ ਨੇ ਇਸ ਪਰਿਵਾਰ ਦੀ ਬਾਂਹ ਨਾ ਫੜੀ। ਤਾਂ ਇਸ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਬਦ ਤੋਂ ਬਦਤਰ ਨੇ, ਕਿਉਂਕਿ ਜਿੱਥੇ ਵਿਆਹ ਹੁੰਦਾ ਹੈ ਬਹੁਤ ਸਾਰੀਆਂ ਤਿਆਰੀਆਂ ਚੱਲਦੀਆਂ ਨੇ, ਰਿਸ਼ਤੇਦਾਰ ਭੈਣ ਭਰਾ ਵੀ ਆਉਂਦੇ ਨੇ, ਹਲਵਾਈ ਤਾਂ ਹੀ ਲਾਏ ਜਾਂਦੇ ਨੇ, ਲੜੀਆਂ ਤਾਂ ਹੀ ਲਾਈ ਜਾਂਦੇ ਨੇ, ਡੀਜੇ ਤਾਂ ਹੀ ਵਜਾਏ ਜਾਂਦੇ ਨੇ, ਪਰ ਇੱਥੇ ਨਾ ਤਾਂ ਲੜੀਆਂ ਨੇ, ਨਾ ਹਲਵਾਈ ਹੈ, ਨਾ ਰਿਸ਼ਤੇਦਾਰ ਹੀ ਪਹੁੰਚੇ ਨੇ ਅਜੇ ਤਾਈਂ। ਸੱਦੇ ਪੱਤਰ ਜ਼ਰੂਰ ਭੇਜੇ ਜਾਂਦੇ ਨੇ, ਪਰ ਰਿਸ਼ਤੇਦਾਰਾਂ ਨੇ ਵੀ ਬਾਂਹ ਨਹੀਂ ਫੜੀ ਇਸ ਪਰਿਵਾਰ ਦੀ। ਤਾਂ ਭੈਣ ਸਾਡੇ ਨਾਲ ਹੈ ਜਿਸ ਦਾ ਵਿਆਹ ਹੈ, ਗੱਲਬਾਤ ਜ਼ਰੂਰ ਕਰਦੇ ਹਾਂ। ਭੈਣੇ, ਨਾਮ ਕੀ ਹੈ ਤੁਹਾਡਾ?
ਸੰਦੀਪ।
ਸੰਦੀਪ ਭੈਣੇ, ਜ਼ਿਆਦਾਤਰ ਜਿੱਥੇ ਵਿਆਹ ਹੁੰਦਾ ਹੈ ਬੜੀਆਂ ਰੀਤੀ ਰਿਵਾਜ ਹੁੰਦੇ ਨੇ, ਹਲਵਾਈ ਤਾਂ ਹੀ ਲਾਈ ਜਾਂਦੇ ਨੇ, ਰਿਸ਼ਤੇਦਾਰ ਆਉਂਦੇ ਨੇ, ਚਾਚੇ ਤਾਏ ਮਾਮੇ ਮਾਮੀਆਂ ਤਾਂ ਹੀ ਪਹੁੰਚਦੇ ਨੇ, ਪਰ ਇੱਥੇ ਨਾ ਤਾਂ ਰਿਸ਼ਤੇਦਾਰ ਨਜ਼ਰ ਆ ਰਹੇ ਨੇ, ਨਾ ਹਲਵਾਈ ਨਜ਼ਰ ਆ ਰਹੇ ਨੇ। ਕਿਉਂ ਨਹੀਂ ਪਹੁੰਚੇ ਹੁਣ ਤੱਕ?
ਅਗਲੇ ਤਾਂ ਨਹੀਂ ਪਹੁੰਚੇ ਹੋਣੇ ਵੀ ਆਂਦੇ ਹੋਣੇ ਪੈਸੇ ਪਹਿਲਾਂ ਦੇਣੇ ਪੈਣੇ ਤਾਂ ਕਰਕੇ। ਹਾਂਜੀ।
ਕਿੰਨੀ ਤਰੀਕ ਨੂੰ ਵਿਆਹ ਫਿਰ?
ਸਵੇਰੇ ਸ਼ਗਨ, ਪਰਸੋਂ ਬਰਾਤ ਹੈ।
ਦੋ ਦਿਨ ਹੀ ਰਹਿੰਦੇ ਵਿਆਹ ਦੇ ਵਿੱਚ। ਤਾਂ ਬੜੀਆਂ ਤਿਆਰੀਆਂ ਦੀ ਲੋੜ ਹੁੰਦੀ ਹੈ ਬੜੀਆਂ, ਪਰ ਤਿਆਰੀ ਨਜ਼ਰ ਨਹੀਂ ਆ ਰਹੀ। ਕਿਉਂ ਨਹੀਂ ਹੋਈਆਂ ਤਿਆਰੀਆਂ ਹੁਣ ਤੱਕ?
ਸਾਰੀ ਰਾਤ ਕੱਲ੍ਹ ਨੀਂਦ ਹੀ ਨਹੀਂ ਆਈ ਟੈਨਸ਼ਨ ਨਾਲ, ਪੈਸੇ ਕੇ ਬੱਲੇ ਸਾਰੇ ਪੁੱਛਦੇ ਕੋਈ ਨਹੀਂ ਹਲੇ ਦੇਣ ਦੇ। ਹਾਂਜੀ।
ਤਾਂ ਜਦੋਂ ਵਿਆਹ ਧਰਿਆ ਸੀ ਉਦੋਂ ਤਿਆਰੀਆਂ ਕਿੰਨੀਆਂ ਸੀ? ਦਿਲ ਦੇ ਵਿੱਚ ਰੀਝਾਂ ਸੀ ਕਿ ਮੇਰਾ ਵਿਆਹ ਚਾਵਾਂ ਨਾਲ ਹੋ ਰਿਹਾ, ਕਿੰਨੀਆਂ ਕੁ ਰੀਝਾਂ ਦਿਲ?
ਵਾਧੂ ਰੀਝ ਸੀ, ਪਰ ਮੇਰੀ ਹੁਣ ਰੀਝ ਹਲੇ ਨਹੀਂ ਹੈਗੀ। ਹਾਂਜੀ।
ਕਿਉਂ ਰੀਝਾਂ ਕਿਉਂ ਨਹੀਂ ਹੁਣ ਪੂਰੀਆਂ ਹੁੰਦੀਆਂ?
ਪੈਸੇ ਨਹੀਂ ਦਿਖਣ ਦੇ ਹਲੇ ਮੈਨੂੰ, ਹੱਥ ਪੱਲਾ ਕੁਛ ਦਿਖਣ ਨਹੀਂ ਡਿਆ, ਤਾਂ ਨਹੀਂ ਰੀਝਾਂ ਪੂਰੀਆਂ ਹੁੰਦੀਆਂ।
ਭੈਣੇ, ਤੁਹਾਡੇ ਪਿਤਾ ਜੀ ਬਾਰੇ ਜਾਣਨਾ ਚਾਹੁੰਦੇ ਆ। ਪਿਤਾ ਜੀ ਨਜ਼ਰ ਨਹੀਂ ਆ ਰਹੇ, ਭਰਾ ਨਜ਼ਰ ਆ ਰਿਹਾ, ਮਾਂ ਨਜ਼ਰ ਆ ਰਹੀ ਹੈ, ਤੇ ਪਿਤਾ ਜੀ ਤੁਹਾਡੇ ਕਿੱਥੇ ਨੇ?
ਮੇਰੇ ਡੈਡੀ ਦੀ ਡੈਥ ਹੋ ਗਈ ਹੋਈ ਆ। ਹਾਂਜੀ, ਤੇ ਮੇਰਾ ਭਰਾ ਇਕੱਲਾ ਇਕੱਲਾ ਬਸ ਤੇ ਮੇਰੀ ਮਾਂ ਹੈ।
ਪਰ ਜਿਸ ਧੀ ਦਾ ਵਿਆਹ ਹੁੰਦਾ ਨਾ, ਉਹਦੇ ਚਿਹਰੇ ਤੇ ਬਹੁਤ ਨੂਰ ਹੁੰਦਾ ਹੈ, ਪਰ ਤੁਹਾਡੇ ਚਿਹਰੇ ਤੇ ਉਦਾਸੀ ਨਜ਼ਰ ਆ ਰਹੀ ਹੈ ਜਾਂ ਅੱਥਰੂ ਨਜ਼ਰ ਆ ਰਹੇ ਨੇ ਮੈਨੂੰ, ਤਾਂ ਨੂਰ ਤਾਂ ਨਜ਼ਰ ਨਹੀਂ ਆ ਰਿਹਾ, ਉਹ ਚਿਹਰੇ ਵਾਲੀ ਰੌਣਕ ਨਜ਼ਰ ਨਹੀਂ ਆ ਰਹੀ ਹੈ।
ਹਾਂਜੀ।
ਤਾਂ ਜ਼ਰੂਰ ਦੋਸਤੋ, ਇਸ ਧੀ ਰਾਣੀ ਦਾ ਵਿਆਹ ਹੈ, ਦਿਨ ਰਹਿੰਦੇ ਨੇ ਸਿਰਫ ਦੋ। ਬੜੀਆਂ ਰੀਝਾਂ ਸੀ ਮਨ ਦੇ ਵਿੱਚ, ਬੜੇ ਚਾਅ ਸੀ ਕਿ ਡੋਲੀ ਤੁਰਨੀ ਆ, ਰਿਸ਼ਤੇਦਾਰ ਆਉਣੇ ਆ, ਭੈਣ ਭਰਾ ਆਉਣੇ ਆ। ਤਾਂ ਨਾ ਇੱਥੇ ਹਲਵਾਈ ਹੈ, ਨਾ ਰਿਸ਼ਤੇਦਾਰਾਂ ਨੂੰ ਬਿਠਾਉਣ ਲਈ ਥਾਂ ਹੈ, ਕਿਉਂਕਿ ਟੈਂਟ ਤਾਂ ਹੀ ਨਹੀਂ ਲਾਏ, ਟੈਂਟ ਲਾਏ ਹੋਣ ਤਾਂ ਬਿਠਾਉਣ ਲਈ ਥਾਂ ਹੁੰਦੀ ਹੈ। ਤਾਂ ਸਿਰਫ ਚੂੜੀਆਂ ਹੱਥਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ, ਤਾਂ ਉਦਾਸੀ ਨਜ਼ਰ ਆ ਰਹੀ ਹੈ ਚਿਹਰੇ ਦੇ ਉੱਪਰ। ਤਾਂ ਬੇਬਸ ਜਿਹੜੀ ਮਾਂ ਹੈ, ਉਸਨੇ ਧੀ ਨੂੰ ਵਿਆਹੁਣਾ ਸੀ ਬੜੀਆਂ ਰੀਝਾਂ ਨਾਲ, ਬੜੀਆਂ ਚਾਵਾਂ ਨਾਲ ਡੋਲੀ ਦੇ ਵਿੱਚ ਬਿਠਾਉਣਾ ਸੀ। ਜਵਾਈ ਭਾਈ ਨੇ ਆਉਣਾ ਸੀ, ਉਸ ਨੂੰ ਬਿਠਾਉਣਾ ਸੀ, ਉਸ ਦੀਆਂ ਰੀਝਾਂ ਪੂਰੀਆਂ ਕਰਨੀਆਂ ਸੀ। ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਜਗੀਰ ਕੌਰ।
ਮਾਤਾ ਜੀ, ਜਵਾਈ ਭਾਈ ਨੇ ਆਉਣਾ, ਦਿਨ ਰਹਿੰਦੇ ਆਂਦੇ ਦੋ ਵਿੱਚ ਵਿਆਹ ਦੇ ਹੈ, ਬਰਾਤ ਆਉਣ ਵਾਲੀ ਆ, ਤਿਆਰੀ ਕੋਈ ਨਹੀਂ ਨਜ਼ਰ ਆ ਰਹੀ।
ਸਵੇਰ ਦੀ ਦਿਹਾੜੀ ਆ। ਹੈਲੋ।
ਤਿਆਰੀ ਕੋਈ ਨਹੀਂ ਨਜ਼ਰ।
ਤਿਆਰੀ ਹੁਣ ਨਜ਼ਰ ਪੈਸੇ ਹੱਥ ਲਾਉਣਗੇ ਫਿਰ ਨਜ਼ਰ ਆਉਣੀ। ਪੈਸਾ ਪੂਸਾ ਕੋਲ ਨਹੀਂ ਹੈਗਾ ਤੇ ਹੁਣ ਜਿਉਂ ਡੁੱਲੇ ਪਏ ਵੀ ਪੈਸਾ ਹੋਵੇ ਤਾਂ ਆਪਣਾ ਕੋਈ ਸ਼ਗਨ ਵਿਹਾਰ ਘਰ 'ਚ ਕਰੀਏ।
ਤੇ ਪੈਸਾ ਕੋਲ ਨਹੀਂ ਹੈਗਾ ਤੇ ਸ਼ਗਨ ਵਿਹਾਰ ਕਾਹਦੇ ਹੋਣੇ ਧੀਆਂ ਦੇ।
ਮਾਤਾ ਜੀ, ਪੈਸੇ ਨਹੀਂ ਆਏ ਪਰ ਰਿਸ਼ਤੇਦਾਰ ਵੀ ਨਹੀਂ ਨਜ਼ਰ ਆ ਰਹੇ ਮੈਨੂੰ। ਕੋਈ ਰਿਸ਼ਤੇਦਾਰਾਂ ਨੂੰ ਸੱਦਾ ਪੱਤਰ ਭੇਜੇ ਨਹੀਂ ਤੁਸੀਂ?
ਭੇਜੇ ਆ ਕਿ ਘਰੇ ਆਉਂਦਾ ਨਹੀਂ, ਉਹਨਾਂ ਆਖਣਾ ਘਰੇ ਸਾਡੇ ਕੋਲ ਮੰਗਣੇ ਹੀ ਆ ਇਹਨੇ, ਤਦ ਕਰਕੇ ਨਹੀਂ ਆਏ।
ਥੋੜੀ ਬਹੁਤੀ ਤਿਆਰੀ ਤਾਂ ਸੋਚੀ ਹੁੰਦੀ ਆ, ਹਲਵਾਈ ਤਾਂ ਹੀ ਲਾਉਣੇ ਪੈਂਦੇ ਆ, ਬਰਾਤ ਨੂੰ ਸੰਭਾਲਣਾ ਹੈ ਤਾਂ ਸਵੇਰੇ ਸਜਣਾ, ਤਾਂ ਕਿਵੇਂ ਚੱਲ ਰਿਹਾ, ਕਿਸ ਤਰ੍ਹਾਂ ਹੋਏਗਾ ਵਿਆਹ ਫਿਰ?
ਹੁਣ ਇਹੋ ਆਨੇ ਹਾਂ ਵੀ ਹੁਣ ਵੀ ਕਿਤੇ ਭੈਣ ਭਰਾ ਵੀ ਜਵਾਬ ਦਿੰਦੇ, ਪਹਿਲਾਂ ਆਂਹਦੇ ਦੇ ਦਾਂਗੇ ਦੇ ਦਾਂਗੇ, ਤੇ ਹੁਣ ਇਸ ਵਕਤ ਉਹ ਵੀ ਨਹੀਂ ਟੈਲੀਫੋਨ ਹੀ ਚੁੱਕਦੇ। ਉਹਨਾਂ ਦਾ ਇਰਾਦਾ ਵੀ ਅਸੀਂ ਜਾਵਾਂਗੇ ਤਾਂ ਉਹਨਾਂ ਮੰਗਣਾ ਹੀ ਆ ਵੀ ਭੈਣ ਸਾਨੂੰ ਵੀ ਵੀਰਾ ਭਰਾ ਦਿਓ ਪੈਸੇ, ਤੇ ਉਹ ਪਛਾਣ ਆਪਣੇ ਆਪ ਹੀ ਹੁਣ ਤੇ ਚੱਲਦੇ।
ਕਿੰਨੀਆਂ ਧੀਆਂ ਨੇ ਤੁਹਾਡੀਆਂ, ਕਿੰਨੇ ਪੁੱਤ ਨੇ?
1.25 ਲੱਖ ਇੱਕ ਤੇ ਚਾਰ ਗੁੱਡੀਆਂ, ਇੱਕ ਮਾਲਕ ਦੇ ਘਰ ਚਲੀ ਗਈ ਤੇ ਉਹਦੀ ਚਲੇ ਗਏ, ਤੇ ਹੁਣ ਮੇਰੇ ਕੋਲ ਤਿੰਨ ਗੁੱਡੀਆਂ।
ਇਹ ਸਭ ਤੋਂ ਵੱਡੀ ਹੈ, ਛੋਟੀ ਹੈ?
ਨਹੀਂ, ਸਾਰਿਆਂ ਤੋਂ ਵੱਡੀ ਇਹ, ਛੋਟੀ ਸਾਰਿਆਂ ਤੋਂ, ਇਹਦੇ ਤੋਂ ਛੋਟਾ ਨਿੱਕਾ।
ਤੇ ਦੂਜੀਆਂ ਧੀਆਂ ਵਿਆਹਤੀਆਂ ਸੀ ਮਾਤਾ ਜੀ?
ਹਾਂਜੀ, ਉਹ ਮੈਂ ਵਿਆਹਤੀਆਂ ਸੀ ਉਹ।
ਉਹ ਕਿਹੜੇ ਹਾਲਾਤਾਂ 'ਚ ਵਿਆਹੀਆਂ?
ਉਦੋਂ ਵੀ ਚੰਗਾ ਸੀ ਕੰਮ, ਇਹਨਾਂ ਡੈਡੀ ਕੰਮ ਕਰਦੇ ਸੀ, ਤੇ ਜਦੋਂ ਦਾ ਫਿਰ ਡੈਡੀ ਇਹਦਾ ਏਦਾਂ ਹੋ ਗਿਆ ਤੇ ਮੁੜ ਕੇ ਵਿਚਾਰਾ ਇਹ ਕੰਮ ਕਰਨ ਲੱਗ ਪਿਆ, ਇਹਨੂੰ ਮੁੜ ਕੇ ਸੱਟਾਂ ਲੱਗ ਗਈਆਂ।
ਉਦੋਂ ਜਿੰਦੇ?
ਇਹਨੂੰ ਇਹ 4 ਮਹੀਨੇ ਹੋ ਗਏ ਬੈਠੇ ਨੂੰ ਵਿਚਾਰੇ ਨੂੰ, ਤੇ ਆਪਣਾ ਮਿਹਨਤ ਮਜ਼ਦੂਰੀ ਕਰ ਵਿਚਾਰਾ ਘਰਾਂ ਦਾ ਕੰਮ ਕਰੀਦਾ ਸੀ ਤੇ ਆਪਣਾ ਝੱਟ ਲੰਘਾ ਲਈਦਾ ਸੀ।
ਮਾਤਾ ਜੀ, ਮਾਂ ਦੇ ਦਿਲ ਦੇ ਵਿੱਚ ਬੜੀਆਂ ਰੀਝਾਂ ਹੁੰਦੀਆਂ ਨੇ ਜਦੋਂ ਧੀ ਦੀ ਡੋਲੀ ਤੋਰਨੀ ਹੁੰਦੀ ਹੈ। ਕਿੰਨੀਆਂ ਜਿਹੀਆਂ ਰੀਝਾਂ ਸੋਚੀਆਂ ਮਨ ਦੇ ਵਿੱਚ, ਕਿਹੜੀਆਂ ਕਿਹੜੀਆਂ ਰੀਝਾਂ ਹੀ ਮਨ ਦੀਆਂ?
ਮਨ ਦੀਆਂ ਰੀਝਾਂ ਸਾਰੀਆਂ ਵੀ ਗਹਿਣਾ ਗੱਟਾ ਹੀ ਪਾਵਾਂਗੇ ਤੇ ਆਪਣੀ ਧੀ ਨੂੰ ਵਿਆਹਾਵਾਂਗੇ ਰੀਝ ਨਾਲ, ਪਰ ਸਾਡੀ ਰੀਝ ਨਹੀਂ ਲੱਥੀ ਕੋਈ, ਦਿਲ 'ਚ ਹੀ ਰਹੀਆਂ।
ਦਿਲ 'ਚ ਹੀ ਰਹਿ ਗਈਆਂ। ਜੇ ਇਹਨਾਂ ਦੇ ਪਿਤਾ ਜੀ ਜਿੰਦੇ ਹੁੰਦੇ ਤੇ ਅੱਜ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾਉਣ ਦੀ ਲੋੜ ਪੈਣੀ ਸੀ, ਕਿਉਂਕਿ ਉਹਨਾਂ ਨੇ ਡੋਲੀ ਆਪ ਤੋਰਨੀ ਸੀ।
ਹਾਂਜੀ, ਤੋਰਨੀ ਉਹਨੇ ਆਪਣੇ ਹੱਥੀਂ ਸਭ ਕੁਛ ਸ਼ਗਨ ਵਿਹਾਰ ਕਰਨੇ ਧੀ ਦੇ, ਪਰ ਇਸ ਵਾਸਤੇ ਅਸੀਂ ਮਾਂ ਪੁੱਤ ਹੀ ਹਾਂ, ਸਾਡਾ ਕੋਈ ਨਹੀਂ ਹੈਗਾ। ਜਿਹੜਾ ਉਹ ਕਰਦੇ ਆ ਉਹ ਵੀ ਹਾਂ ਕਰਕੇ ਤੇ ਨਾ ਕਰ ਦਿੰਦੇ ਆ। ਸਾਨੂੰ ਪਤਾ ਜਿੱਦਾਂ ਸਾਡੇ ਨਾਲ ਹਾਲਤ ਹੋਣ ਡਈ।
ਕੀ ਬੀਤ ਰਹੀ ਹੈ ਹੁਣ ਦਿਲ ਦੇ ਉੱਤੇ, ਕਿਉਂਕਿ ਦਿਨ ਤਾਂ ਵਿਆਹ ਦੇ ਵਿੱਚ ਦੋ ਰਹਿੰਦੇ ਨੇ, ਕੀ ਬੀਤ ਰਹੀ ਹੈ ਮਨ ਤੇ?
ਮਨ ਤੇ ਇਹੋ ਹੀ ਆ ਵੀ ਪੈਸਾ ਧੇਲਾ ਆਵੇ ਤੇ ਆਪਣੇ ਤੇ ਸ਼ਗਨ ਲਾਉਣ ਜਾਣਾ ਸਵੇਰੇ। ਹੁਣ ਪੈਸਾ ਧੇਲਾ ਨਹੀਂ ਹੋਇਆ।
ਜੇ ਨਹੀਂ ਪੈਸੇ ਆਉਣਗੇ ਤਾਂ ਕਿਵੇਂ ਚੱਲੇਗਾ?
ਫਿਰ ਸੋਚਾਂਗੇ ਵੀ ਕਿੱਦਾਂ ਕਰਨੀ। ਜੇ ਭੈਣ ਭਰਾ ਮਦਦ ਕਰਨਗੇ ਤੇ ਫਿਰ ਕਰਾਂਗੇ, ਸ਼ਗਨ ਸੁਗਨ ਲਾਉਣ ਜਾਵਾਂਗੇ ਸਵੇਰੇ।
ਤੇ ਤੁਹਾਡੇ ਭੈਣ ਭਰਾਵਾਂ ਨੇ ਬਾਂਹ ਨਹੀਂ ਫੜੀ ਜੀ? ਜਦੋਂ ਆਂਦੇ ਮਾੜਾ ਟਾਈਮ ਆਉਂਦਾ ਨਾ, ਰਿਸ਼ਤੇਦਾਰ ਭੈਣ ਭਰਾ ਹੀ ਬਾਂਹ ਫੜਦੇ ਨੇ।
ਨਾ, ਅਗਲੇ ਕੋਈ ਕਮਾਉਂਦੇ ਬੁਲਾਉਂਦੇ ਨਹੀਂ ਹੈਗੇ ਕਿਸੇ ਰਕਮ ਹੀ।
ਤਾਂ ਜ਼ਰੂਰ ਦੋਸਤੋ, ਇਹ ਹਾਲਾਤ ਨੇ ਉਸ ਪਰਿਵਾਰ ਦੇ ਕਿ ਵਿਆਹ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ, ਰਿਸ਼ਤੇਦਾਰ ਭੈਣ ਭਰਾ ਵੀ ਨਹੀਂ ਪਹੁੰਚੇ। ਮਾਤਾ ਜੀ ਦੱਸ ਰਹੇ ਨੇ ਕਿ ਰਿਸ਼ਤੇਦਾਰ ਭੈਣ ਭਰਾ ਤਾਂ ਨਹੀਂ ਪਹੁੰਚੇ, ਉਹਨਾਂ ਨੂੰ ਇਹੀ ਡਰ ਹੈ ਕਿ ਇਹਨਾਂ ਨੇ ਪੈਸਿਆਂ ਦੀ ਮਦਦ ਵਾਸਤੇ ਹੱਥ ਫੈਲਾਉਣੇ ਨੇ। ਤਾਂ ਮਾਤਾ ਜੀ, ਰਿਸ਼ਤੇਦਾਰਾਂ ਨੂੰ ਪਹੁੰਚ ਕੀਤੀ ਸੀ ਪੈਸਿਆਂ ਵਾਸਤੇ?
ਅਸੀਂ ਕੀਤੀ ਨਹੀਂ, ਮੈਂ ਕਿਹਾ ਆਖਣਗੇ ਵੀ ਸਾਡੇ ਕੋਲ ਮੈਂ ਹੱਥ ਪੱਲੇ ਨਹੀਂ। ਕਈ ਤੇ ਕਈ ਸਲਾਹ ਕਰ ਲੈਂਦੇ ਭੈਣ ਭਰਾ, ਚੱਲ ਭੈਣਾ ਆਪਾਂ ਸਲਾਹ ਕਰੀਏ। ਉਹਨਾਂ ਸਲਾਹ ਨਹੀਂ ਕੀਤੀ ਤੇ ਫਿਰ ਮੈਂ ਗਾੜੀ ਆਪ ਨਹੀਂ ਕੀਤੀ ਵੀ ਇਹਨਾਂ ਨੂੰ ਮੈਂ ਕੀ ਆਖ, ਜੇ ਆਪਣੇ ਨਹੀਂ ਸਮਝਦੇ ਆਪ ਹੀ ਸਾਡੀ ਭੂਆ ਆਈ ਆ ਜਾਂ ਕਿਸ ਤਰ੍ਹਾਂ ਆਈ ਆ, ਅਸੀਂ ਵੀ ਸਲਾਹ ਕਰੀਏ, ਭੂਆ ਤੂੰ ਕਿੱਦਾਂ ਆਈ ਆ। ਆਪ ਕੋਈ ਆਖੇ ਨਾ ਵੀ ਸਲਾਹ ਕਰੀਏ, ਭੂਆ ਬਹੋ ਆਪਾਂ ਸਲਾਹ ਕਰੀਏ ਤੇ ਨਾ ਕੋਈ ਗੱਲਬਾਤ ਕਰਦੇ। ਉਹਨਾਂ ਫਿਰ ਮੇਰੇ ਨਾਲ ਕੀਤੀ ਤੇ ਮੈਂ ਉਹਨਾਂ ਨਾਲ ਵੀ ਨਹੀਂ ਕੀਤੀ।
ਤਾਂ ਜ਼ਰੂਰ ਜੀ, ਇਸ ਪਰਿਵਾਰ ਦੇ ਹਾਲਾਤ ਇੰਨੇ ਕਿ ਬਦ ਤੋਂ ਬਦਤਰ ਹੋਏ ਪਏ ਨੇ ਕਿ ਦੂਜਿਆਂ ਸਾਹਮਣੇ ਫਰਿਆਦ ਲਾਉਣੀ ਪੈ ਰਹੀ ਹੈ, ਹੱਥ ਫੈਲਾਉਣੇ ਪੈ ਰਹੇ ਨੇ ਵਿਆਹ ਧੀ ਦੇ ਵਾਸਤੇ। ਤਾਂ ਇਹ ਬੇਬਸ ਭਰਾ ਹੈ, ਹੱਥ ਦੇ ਵਿੱਚ ਪੌੜੀ ਹੈ ਜਿਸ ਨਾਲ ਇਹੀ ਇਸ ਦਾ ਸਹਾਰਾ ਹੈ। ਜਦੋਂ ਪਰਿਵਾਰ ਦੇ ਵਿੱਚੋਂ ਇਹਨਾਂ ਦੇ ਪਿਤਾ ਜੀ ਦੀ ਮੌਤ ਹੁੰਦੀ ਹੈ ਤਾਂ ਸਾਰੀ ਜ਼ਿੰਮੇਵਾਰੀਆਂ ਦਾ ਬੋਝ ਇਸ ਵੀਰ ਦੇ ਮੋਢਿਆਂ ਤੇ ਹੈ। ਪਰ ਜਦੋਂ ਦਾ ਵੀਰ ਦਾ ਐਕਸੀਡੈਂਟ ਹੋ ਗਿਆ, ਹੁਣ ਹਾਲਾਤ ਹੋਰ ਵੀ ਮਾੜੇ ਹੋ ਗਏ ਨੇ, ਕਿਉਂਕਿ ਵੀਰ ਵੀ ਬੇਬਸ ਹੋ ਗਿਆ ਹੈ। ਤਾਂ ਭੈਣ ਦਾ ਵਿਆਹ ਧਰਿਆ ਹੈ ਤਾਂ ਹੱਥ ਦੇ ਵਿੱਚ ਪੌੜੀ ਹੈ, ਚੱਲਣ ਤੋਂ ਵੀ ਅਸਮਰਥ ਹੋ ਤੁਸੀਂ, ਕਿਵੇਂ ਡੋਲੀ ਨੂੰ ਤੋਰਨਾ, ਕਿਸ ਤਰ੍ਹਾਂ, ਕੀ ਸੋਚਿਆ?
ਦੁੱਖ ਜਿਹਾ ਲੱਗਦਾ ਆਪਣੇ ਆਪ ਨੂੰ ਵੀ ਮੇਰਾ ਐਕਸੀਡੈਂਟ ਨਾ ਹੁੰਦਾ ਨਾ ਕਰੇ ਤੇ ਫਿਰ ਵਧੀਆ ਤਰੀਕੇ ਨਾਲ ਕਰਨਾ ਸੀ। ਤੇ ਜਾਣੀ ਕਿ ਮੇਰਾ ਐਕਸੀਡੈਂਟ ਪੈਸੇ ਵਾਹਵਾ ਲੱਗ ਗਏ ਮੇਰੇ ਤੇ, 2-2.5 ਲੱਖ ਰੁਪਇਆ ਲੱਗ ਗਿਆ। ਮੈਂ ਫੜ ਫੁੜ ਕੇ ਲੋਕਾਂ ਕੋਲ ਲਾਏ ਪੈਸੇ, ਜਿੰਨਾ ਘਰ ਮੇਰੀ ਭੈਣਾਂ ਕੰਮ ਕਰਦੀ ਨਾ, ਥੋੜ੍ਹੇ ਬਹੁਤ ਉਹਨਾਂ ਲਾ ਤੇ ਚੋਰੀ ਨੇ।
ਹੋਇਆ ਕੀ ਤੁਹਾਨੂੰ?
ਮੈਂ ਚਲਾਉਂਦਾ ਬੈਟਰੀ ਕਿਰਾਏ ਤੇ, ਉਹ ਬੈਟਰੀ ਪਲਟ ਗਈ ਤੇ ਹੱਡੀ ਟੁੱਟ ਗਈ ਲੱਤ ਇਹਦੀ, ਲੱਤ ਦੀ, ਗਿੱਟੇ ਦੀ। ਤੇ ਉਹਨਾਂ ਦੋ ਆਪਰੇਸ਼ਨ ਕੀਤੇ, ਇੱਕ ਪੱਟ ਤੋਂ ਮਾਸ ਕੱਢ ਕੇ ਲਾਇਆ ਇਹਨਾਂ ਨੇ।
ਅੱਛਾ।
ਹਾਂਜੀ, ਮੇਰੇ ਕੋਲ ਵੀਡੀਓ
ਮਤਲਬ ਜਿਹੜਾ ਮਾਸ ਹੈ ਤੁਹਾਡੇ ਪੱਟ ਦਾ ਇੱਥੇ ਲਾਉਣਾ ਪਿਆ?
ਹਾਂਜੀ, ਪੱਟ ਚੋਂ ਕੱਢ ਕੇ ਮਾਸ 'ਚ ਲਾਇਆ ਇਹਨਾਂ ਨੇ। ਤੇ ਇੱਕ ਇੱਥੋਂ ਕੱਢਿਆ ਇਹਨਾਂ ਨੇ ਮਾਸ, ਇੱਥੇ ਲਾਇਆ ਇਹਨਾਂ ਨੇ।
ਤੇ ਵੀਰੇ, ਜੇ ਹਾਲਾਤ ਇਸ ਤਰ੍ਹਾਂ ਦੇ ਨਾ ਬਣਦੇ, ਅੱਜ ਐਕਸੀਡੈਂਟ ਨਾ ਹੁੰਦਾ, ਚੱਲਣ ਦੇ ਵਿੱਚ ਅਸਮਰਥ ਨਾ ਹੁੰਦੇ, ਕਿੰਨੀਆਂ ਕੁ ਰੀਝਾਂ ਨਾਲ ਭੈਣ ਨੂੰ ਤੋਰਨਾ ਹੈ?
ਫਿਰ ਤੇ ਆਪਾਂ ਰੱਬ ਮੇਰੇ ਘਰੇ ਜਿੰਨੀਆਂ ਰੀਝਾਂ ਨੇ ਮਨ ਚ ਹੁੰਦੀਆਂ ਬੰਦੇ ਕਰ ਹੀ ਦੇਣੀਆਂ ਪੂਰੀਆਂ।
ਕਹਿੰਦੇ ਭੈਣ ਭਰਾ ਦਾ ਪਿਆਰ ਬਹੁਤ ਹੁੰਦਾ ਹੈ, ਬਚਪਨ ਦੇ ਵਿੱਚ ਲੜਦੇ ਨੇ ਤੇ ਜਦੋਂ ਭਰਾ ਨੇ ਇਹਨਾਂ ਨੂੰ ਡੋਲੀ ਤੋਰਨੀ ਹੁੰਦੀ ਨਾ, ਉਦੋਂ ਬਹੁਤ ਰੋਂਦਾ ਹੁੰਦਾ। ਤਾਂ ਬੜੀਆਂ ਰੀਝਾਂ ਨਾਲ ਡੋਲੀ ਤੋਰਨੀ ਸੀ।
ਹਾਂਜੀ।
ਜਵਾਈ ਭਾਈ ਨੇ ਆਉਣਾ ਹੈ, ਪ੍ਰਾਹੁਣਾ ਸਾਹਿਬ ਨੇ ਉਹਨਾਂ ਨੂੰ ਬਿਠਾਉਣਾ ਸੀ, ਤਾਂ ਹੁਣ ਇੱਥੇ ਤਿਆਰੀਆਂ ਨਜ਼ਰ ਨਹੀਂ ਆ ਰਹੀਆਂ।
ਤਿਆਰ ਹੀ ਹੋਣਾ, ਜਾਣੀ ਕਿ ਜਿਨ੍ਹਾਂ ਨੇ ਪਹਿਲਾਂ ਭਾਜੀ ਹਾਂ ਕੀਤੀ ਨਾ ਪੈਸਿਆਂ ਦੀ ਵੀ ਤੁਹਾਨੂੰ ਦੇ ਦਾਂਗੇ ਦੇ ਦਾਂਗੇ, ਹੁਣ ਬਾਹਰੋਂ ਕੋਈ ਹੁਣ ਫੋਨ ਵੀ ਨਹੀਂ ਚੁੱਕਦੇ ਕੋਈ ਨਾ, ਜਾਣੀ ਕਿ ਫੋਨ ਚੁੱਕਦੇ ਵੀ ਇਹਨਾਂ ਮੰਗਣੇ ਹੀ ਆ ਪੈਸੇ ਮੰਗਣੇ। ਤੁਹਾਨੂੰ ਸਮੇਂ ਜਿੱਦਾਂ ਦੇ ਹੈਗੇ ਆ, ਪਹਿਲਾਂ ਹਾਂ ਨਾ ਕਰਨੀ। ਇਹਦਾ ਹੁਣ ਜਿਹੜੇ ਆਪਣੇ ਭੈਣ ਭਰਾ ਆ ਉਹ ਮਦਦ ਕਰਨਗੇ ਕਰ ਕਰਕੇ।
ਕਿੰਨੀਆਂ ਕੁ ਚੀਜ਼ਾਂ ਵੇਚਤੀਆਂ ਨੇ ਹੁਣ ਤਾਈਂ ਆਪਣਾ ਇਲਾਜ ਵਾਸਤੇ?
ਉਹ ਜੇ ਇੱਕ ਮੋਟਰਸਾਈਕਲ ਹੀ ਉਹ ਵੇਚਤਾ ਮੈਂ, ਬੈਟਰੀ ਵਿੱਚ ਉਹਨਾਂ ਕਿਰਾਏ ਦੇ, ਉਹ ਵੀ ਟੁੱਟ ਕੇ ਉਹਦਾ ਵੀ ਨੁਕਸਾਨ ਮੈਨੂੰ ਭਰਨਾ ਪਿਆ ਤਾਂ ਵੀ ਮੇਰੇ ਪੈਰ ਤੇ ਜਾਣੀ ਕਿ ਉਹਦਾ ਨੁਕਸਾਨ ਭਰਨਾ ਪਿਆ ਮੈਨੂੰ ਬੈਟਰੀ ਦਾ।
ਤੇ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਜੇ ਅੱਜ ਜੇ ਹੱਥਾਂ ਦੇ ਵਿੱਚ ਪੌੜੀ ਨਾ ਹੁੰਦੀ ਤੇ ਸਹੀ ਸਲਾਮਤ ਹੁੰਦੇ ਤੇ ਅੱਜ ਭੈਣ ਦਾ ਵਿਆਹ ਰੀਝਾਂ ਨਾਲ, ਚਾਵਾਂ ਮਲਾਵਾਂ ਨਾਲ।
ਹਾਂਜੀ, ਹੁਣ ਆਪਣੇ ਮਨ ਨੂੰ ਦੁੱਖ ਲੱਗਦਾ ਆ ਵੀ ਜਾਣੀ ਕਿ ਹੋਰ ਤਾਂ ਹੁੰਦਾ ਆਪਣੇ ਮਨ ਨੂੰ ਇੱਕ ਚਾਹ ਜਿਹੀ ਹੁੰਦੀ ਜਿੱਦਾਂ ਮੰਨ ਲਓ ਵੀ ਆਪਾਂ ਨੂੰ।
ਬੇਬਸ ਜੇ ਸਮਝਦੇ ਹੋ ਆਪਣੇ ਆਪ ਨੂੰ।
ਹਾਂਜੀ ਹਾਂਜੀ।
ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ ਵੀਰੇ, ਕਿਉਂਕਿ ਵਿਆਹ ਕਿੰਨੀ ਤਰੀਕ ਦਾ ਤੁਹਾਡੀ?
ਸਵੇਰੇ ਸ਼ਗਨ, ਪਰਸੋਂ ਬਰਾਤ ਜੋ।
ਮਤਲਬ 5 ਮਾਰਚ ਨੂੰ ਬਰਾਤ ਆਉਣੀ।
ਹਾਂਜੀ, 5 ਮਾਰਚ ਨੂੰ।
ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ ਦਾਨੀ ਸੱਜਣਾ ਨੂੰ?
ਭੈਣ ਭਰਾ ਜਿੰਨੇ ਉਹ ਮਦਦ ਕਰਨ, ਜਿੰਨੇ ਵੀ ਆਪਣੇ ਭਰਾ ਆ, ਮੇਰੀ ਭੈਣ ਉਹਨਾਂ ਦੀ ਭੈਣ ਲੱਗਦੀ ਸਾਨੂੰ, ਤੇ ਮਦਦ ਕਰਨ ਵੱਧ ਤੋਂ ਵੱਧ।
ਤਾਂ ਜ਼ਰੂਰ ਦੋਸਤੋ, ਇਸ ਪਰਿਵਾਰ ਨੇ ਅਪੀਲ ਲਾਈ ਹੈ ਤੁਹਾਡੇ ਦਰਾਂ ਤਾਈਂ, ਤੁਹਾਡੇ ਦਰਾਂ ਤੇ ਫਰਿਆਦ ਲਾਈ ਹੈ NRI ਭਰਾਵਾਂ ਨੂੰ, ਦਾਨੀ ਸੱਜਣਾ ਨੂੰ, ਜੋ ਹਮੇਸ਼ਾ ਹੀ ਲੋੜਵੰਦ ਪਰਿਵਾਰਾਂ ਦਾ ਬਾਂਹ ਫੜ ਲੈਂਦੇ ਨੇ। ਤਾਂ ਇਸ ਪਰਿਵਾਰ ਦੀ ਬਾਂਹ ਫੜਨ ਦੀ ਜ਼ਰੂਰਤ ਹੈ, ਕਿਉਂਕਿ ਇਸ ਧੀ ਦਾ ਵਿਆਹ ਹੈ 5 ਮਾਰਚ ਨੂੰ, ਯਾਨੀ ਕਿ ਦੋ ਦਿਨ ਰਹਿੰਦੇ ਨੇ। ਤੇ 2 ਦਿਨਾਂ ਦੇ ਵਿੱਚ ਬਹੁਤ ਸਾਰੀਆਂ ਤਿਆਰੀਆਂ ਹੋਣ ਵਾਲੀਆਂ ਨੇ। ਇਹ ਤਿਆਰੀਆਂ ਤਾਂ ਹੀ ਸੰਭਵ ਨੇ ਜੇ ਤੁਸੀਂ ਇਹਨਾਂ ਦਾ ਸਾਥ ਦਿਓ।
ਤਾਂ ਜੇ ਬਰਾਤ ਆਉਂਦੀ ਆ ਤਾਂ ਉਸ ਨੂੰ ਸੰਭਾਲਣ ਵਾਸਤੇ ਰੋਟੀ ਪਾਣੀ ਦਾ ਹੀ ਨਹੀਂ, ਹਲਵਾਈ ਦਾ ਹੀ ਨਹੀਂ ਲਾਏ। ਬਹੁਤ ਸਾਰੀਆਂ ਤਿਆਰੀਆਂ ਨੇ, ਬਹੁਤ ਸਾਰੀ ਰੀਤੀ ਰਿਵਾਜ ਨਿਭਾਉਣ ਵਾਲੇ ਨੇ। ਤਾਂ ਇਸੇ ਉਮੀਦ ਦੇ ਨਾਲ ਹੀ ਦਾਨੀ ਸੱਜਣਾ ਦੇ ਸਾਹਮਣੇ ਫਰਿਆਦ ਲਾਈ ਜਾ ਰਹੀ ਹੈ ਕਿ ਇਸ ਪਰਿਵਾਰ ਦੀ ਬਾਂਹ ਜ਼ਰੂਰ ਫੜੋ। ਵੀਰੇ, ਮੋਬਾਈਲ ਨੰਬਰ ਯਾਦ ਆ ਤੁਹਾਨੂੰ ਕੋਈ, ਜਿਸ ਨੰਬਰ ਤੇ ਕਿਸੇ ਨੇ ਰਾਬਤਾ ਬਣਾਉਣਾ ਹੋਵੇ, ਤੁਹਾਨੂੰ ਮਿਲਣਾ ਹੋਵੇ, ਕੋਈ ਨੰਬਰ ਯਾਦ ਆ ਤੁਹਾਨੂੰ?
ਮੇਰਾ ਨੰਬਰ ਹੈਗਾ, ਹਾਂਜੀ, 8264281616।
82
64281616।
ਇਹ ਤੁਹਾਡਾ ਆਪਣਾ ਮੋਬਾਈਲ ਨੰਬਰ ਹੈ ਵੀਰੇ?
ਹਾਂਜੀ, ਮੇਰਾ ਆਪਣਾ ਨੰਬਰ ਹੈ।
ਤਾਂ ਦਾਨੀ ਸੱਜਣਾ ਨੂੰ ਸਾਡੀ ਵੀ ਅਪੀਲ ਹੈ, ਜੇ ਕਿਸੇ ਭੈਣ ਭਰਾ ਨੇ ਤਿਲ ਫੁੱਲ ਸੇਵਾ ਭੇਜਣੀ ਆ ਤਾਂ ਪਰਿਵਾਰ ਨਾਲ ਸਿੱਧਾ ਰਾਬਤਾ ਬਣਾਇਆ ਜਾਵੇ, ਇਸ ਪਰਿਵਾਰ ਦੇ ਹਾਲਾਤ ਜਾਣਨ ਤੋਂ ਬਾਅਦ ਹੀ ਮਦਦ ਦਿੱਤੀ ਜਾਵੇ। ਵੀਰ ਨੇ ਆਪਣਾ ਮੋਬਾਈਲ ਨੰਬਰ ਬੋਲਤਾ ਹੈ, ਕੋਈ ਵੀ ਸੱਜਣ, ਦਾਨੀ ਸੱਜਣ ਆਉਣਾ ਚਾਹੁੰਦਾ, ਇਸ ਪਰਿਵਾਰ ਨਾਲ ਰਾਬਤਾ ਬਣਾਵੇ, ਪਹਿਲਾਂ ਇਹਨਾਂ ਦੇ ਹਾਲਾਤ ਦੇਖ ਲੇ। ਜੇ ਜਾਪਦਾ ਇਸ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਹੈ ਤਾਂ ਜ਼ਰੂਰ ਮਦਦ ਹੋਣੀ ਚਾਹੀਦੀ ਹੈ। ਸਾਡਾ ਫਰਜ਼ ਬਣਦਾ ਸੀ ਇਹਨਾਂ ਦਾ ਦਰਦ, ਇਹਨਾਂ ਦੀ ਦਾਸਤਾਨ ਤੁਹਾਡੇ ਸਾਹਮਣੇ ਲਿਆਉਣ ਦਾ। ਇਸੇ ਉਮੀਦ ਦੇ ਨਾਲ ਇਸ ਪਰਿਵਾਰ ਦੇ ਵਿੱਚ ਬੈਠੇ ਆ ਕਿ ਦਾਨੀ ਸੱਜਣ ਇਸ ਪਰਿਵਾਰ ਦੀ ਬਾਂਹ ਫੜਨਗੇ ਅਤੇ ਇਸ ਧੀ ਰਾਣੀ ਦਾ ਜਿਹੜਾ ਵਿਆਹ ਹੋਣ ਵਾਲਾ ਹੈ, ਆਸ਼ੀਰਵਾਦ ਦੇ ਰੂਪ ਦੇ ਵਿੱਚ ਜਿੰਨੀ ਤਿਲ ਫੁੱਲ ਸੇਵਾ ਹੈ, ਜ਼ਰੂਰ ਸਜਦੀ ਪਹੁੰਚਦੀ ਦਿੱਤੀ ਜਾਵੇ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ on air channel ਦੇ ਨਾਲ।